ਕੋਈ ਨਹੀਂ ਖੜੀ ਆ ਮੈਂ ਕੀ ਕਿਰਾ ਮਾ ਮੇਰਾ ਨਾਮ ਕੁਲਵਿੰਦਰ ਸਿੰਘ ਪਿੰਨ ਮੇਰਾ ਫਤਿਹਪੁਰ ਮੰਨੀਆਂ ਵਾਲਾ ਮੈਂ ਮੌਜੂਦਾ ਸਰਪੰਚ ਆ ਫਤਿਹਪੁਰ ਮੰਨੀਆਂ ਵਾਲੇ ਦਾ ਆ ਅੱਜ ਇੱਕ ਸ਼ਾਮ ਨੂੰ ਮੈਂ ਘਰੇ ਹੀ ਸੀ ਮੌਜੂਦ ਅੰਦਰ ਸੀਗਾ ਮੈਂ ਅੱਗੇ ਆਪਦੇ ਬਰਾਂਡੇ ਦੇ ਵਿੱਚ ਮੰਮੀ ਡੈਡੀ ਹਰਾਂ ਦੇ ਕੋਲ ਬੈਠਾ ਸੀਗਾ ਤੇ ਸ਼ਾਮ ਨੂੰ ਚਾ ਚਾਂ ਚੱਕ ਇੱਕ ਧਮਾਕੇ ਦੀ ਆਵਾਜ਼ ਆਈ ਆ ਘਰੇ ਜਦੋਂ ਅਸੀਂ ਬਾਹਰ ਨਿਕਲੇ ਆ ਆਣ ਕੇ ਦੇਖਿਆ ਅੰਮੀ ਵੀ ਬਾਹਰ ਆ ਗਏ ਮੈਂ ਵੀ ਬਾਹਰ ਆ ਗਿਆ ਆਣ ਕੇ ਦੇਖਿਆ ਤੇ ਉੱਥੇ ਇੱਕ ਅੱਗ ਲੱਗੀ ਪਈ ਸੀ ਜਦੋਂ ਅਸੀਂ ਅੱਗ ਨੂੰ ਬੁਝਾਇਆ ਜਾ ਕੇ ਦਵਾ-ਦਵਾ ਆਪਣਾ ਤਖੜੀ ਨਾਲ ਸਾਡੇ ਆਦੀ ਗਵਾਰਦੀ ਵੀ ਆ ਗਏ ਸੀ ਜਦੋਂ ਬੁਝਾਇਆ ਤੇ ਉਹ ਦੇਖਿਆ ਵੀ ਉੱਥੇ ਕੁ ਕੰਚ ਦੀਆਂ ਬੋਤਲਾਂ ਵੀ ਜਿਹੜੀਆਂ ਉੱਥੇ ਉਹ ਖਿਲਰੀਆਂ ਪਈਆਂ ਸੀਗੀਆਂ ਉਹਨੇ ਤੇ ਨੂੰ ਥੋੜੇ ਸਮੇਂ ਬਾਅਦ ਹੀ 25 25 ਮਿੰਟ ਅੱਧੇ ਘੰਟੇ ਬਾਅਦ ਤਕਰੀਬਨ ਜਦੋਂ ਇੱਕ ਮੈਨੂੰ WhatsApp ਦੇ ਉੱਤੇ ਵੀ ਉਹ ਇੱਕ ਮੈਂ ਵੀਡੀਓ ਆਈ ਜਿੰਨੂੰ ਮੈਂ ਦੇਖਿਆ ਤੇ ਉਹ ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਕੋਈ ਸਾਡੇ ਪਿੰਡ ਦਾ ਹੀ ਆ ਮੁੰਡਾ ਰਾਜਨ ਉਹ ਘਰੇ ਆ ਕੇ ਵੀ ਇਸ ਤਰ੍ਹਾਂ ਕੋਈ ਵੀ ਬੋਤਲ ਦੇ ਜਿਹੜੇ ਪੈਟਰੋਲ ਬੰਬ ਬਣਾ ਕੇ ਉਹ ਸਾਡੇ ਘਰੇ ਆਣ ਕੇ ਵੀ ਉਹ ਸੁੱਟ ਗਿਆ ਸਾਡਾ ਜਿਹੜਾ ਉਹਨਾਂ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਉਹ ਪੈਸਿਆਂ ਦਾ ਜ਼ਿਕਰ ਕਰ ਰਿਹਾ ਪੈਸਿਆਂ ਦਾ ਕੀ ਮਾਮਲਾ ਆ ਹਾਂ ਜਿੱਤਨੋਂ ਉਹ ਇਹ ਪੈਸਿਆਂ ਦਾ ਉਹ ਜ਼ਿਕਰ ਕਰੀ ਜਾਂਦਾ ਪੈਸਿਆਂ ਦਾ ਜਿਹੜਾ ਮਾਮਲਾ ਹੈ ਉਹ ਉਹਦੇ ਆਪਣੇ ਗੁਰਮੀਤ ਸਿੰਘ ਉਹਦਾ ਡੈਡੀ ਉਹਦੇ ਨਾਲ ਹੈ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਜੋ ਵੀ ਹੈ ਸਾਡਾ ਆਪਸੀ ਜਿਹੜਾ ਜਦੋਂ ਇਲੈਕਸ਼ਨ ਦਾ ਟਾਈਮ ਸੀ ਮੈਂ ਉਹਦੇ ਕੋ ਪੈਸੇ ਫੜੇ ਸੀ ਹੱਥ ਦਸਤੀ ਉਹਨਦੇ ਉਹ ਤਾਂ ਜਿਹੜੇ ਉਹਨੂੰ ਹੀ ਮੈਂ ਮੋੜਨੇ ਸੀ ਔਰ ਉਹਨਦੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀਗੀ ਉਹਨੂੰ ਉਹਨਦੇ ਨਾਲ ਹੀ ਮੋੜਨ ਦਾ ਸੀਗਾ ਕਿਉਂਕਿ ਇਹ ਠੀਕ ਨਹੀਂ ਰਹਿੰਦਾ ਸੀ ਮੁੰਡਾ ਜਿੱਦਾਂ ਬਾਹਰ ਅੰਦਰ ਲੜਾਈਆਂ ਝਗੜਿਆਂ ਦੇ ਵਿੱਚ ਰਹਿੰਦਾ ਸੀਗਾ ਇਹਦੇ ਪਿਤਾ ਨੇ ਕਿਹਾ ਸੀ ਵੀ ਤੂੰ ਪੈਸੇ ਜਿਹੜੇ ਇਹ ਮੈਨੂੰ ਹੀ ਵਾਪਸ ਕਰਨੇ ਆ ਵੀ ਮੇਰੇ ਮੁੰਡੇ ਨੂੰ ਪੈਸੇ ਨਹੀਂ ਦੇਨੇ ਐ ਇਸ ਤੋਂ ਪਹਿਲਾਂ ਮਾਮਲੇ ਦਰਜ ਹੈਗੇ ਆ ਦੋ ਤਿੰਨ ਮਾਮਲੇ ਦਰਜ ਨੇ ਇਹਦੇ ਉੱਤੇ ਪਹਿਲਾਂ ਵੀ ਹੂੰ ਤੇ ਇਸ ਤੋਂ ਬਾਅਦ ਉਹਨਾਂ ਕੀਪਸ ਨੂੰ ਮੰਗੀ ਕੀਤੀ ਕਾਰਵਾਈ ਵੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਮੈਂ ਜਿਹੜੇ ਪੁਲਿਸ ਨੂੰ ਆਪਣੇ ਜਿਹੜੇ ਬਿਆਨ ਆ ਉਹ ਦਰਜ ਕਰਵਾ ਦਿੱਤੇ ਆ ਔਰ ਜਿਹੜੀ ਅਗਲੇਰੀ ਅਗਲੀ ਕਾਰਵਾਈ ਆ ਉਹ ਐਸਐਚਓ ਸਾਹਿਬ ਨੂੰ ਵੀ ਮੈਂ ਡਿਪਟੀ ਸਾਹਿਬ ਨੂੰ ਵੀ ਜਿਹੜਾ ਅਸੀਂ ਕਹਿ ਦਿੱਤਾ ਵੀ ਉਹ ਪੁਲਿਸ ਨੇ ਜਿਹੜੀ ਕਰਨੀ ਹੈ ਅਗਲੀ ਕਾਰਵਾਈ ਉਹਨਾਂ ਨੇ ਕਰ ਲਿਆ ਹੂੰ ਕਿਸ ਤਰ੍ਹਾਂ ਲੱਗਦਾ ਬੜੀ ਜਿਆਦਾ ਨਿੰਦਨ ਆ ਜੋ ਘਟਣਾ ਹੈ ਜਤੈਨ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਮੁੰਡੇ ਜਿਹੜੇ ਕਈ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਕੇ ਵੀ ਦੇ ਇਸ ਤਰ੍ਹਾਂ ਦੀ ਹਰਕਤ ਕਰਦੇ ਆ ਉਹ ਬਹੁਤ ਹੀ ਨਿੰਦਣਯੋਗ ਹੈ ਕਿਉਂਕਿ ਕਿਸੇ شریف ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦੇ ਮੁੰਡੇ ਦੁਆਰਾ ਹਰਕਤ ਕਰਨੀ ਉਹ ਕਰੇ ਵੀ ਉਹਨਾਂ ਦੇ ਜਿਹੜਾ ਮਾਪਿਓ ਉਹ ਵੀ ਕਿਤੇ ਨਾ ਕਿਤੇ ਜਾ ਕੇ ਟੈਨਸ਼ਨ ਦਾ ਜਿਹੜਾ ਫਿਰ ਸ਼ਿਕਾਰ ਹੋ ਜਾਂਦਾ ਇਸ ਬੰਦੇ ਅੱਜ ਦੇਰ ਸ਼ਾਮ ਨੂੰ ਇੱਕ ਵੀਡੀਓ ਵਾਇਰਲ ਹੋਈ ਹੈ ਕੋਈ ਕਿ ਉਹ ਕਿਸੇ ਵੱਲੋਂ ਰਾਜਨ ਟੇ ਲੋਨਾ ਦੇ ਪੇਜ ਦੇ ਇੰਸਟਾਗ੍ਰam ਫੇਸ ਤੋਂ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਸ ਬੰਦੀ ਵੀਡੀਓ ਦੇ ਵਿੱਚ ਉਹ ਜੋ ਕਹਿ ਰਿਹਾ ਕੋਈ ਫਤਿਹਪੁਰ ਮਣੀਆਂ ਦਾ ਸਰਪੰਚ ਦੇ ਘਰੇ ਜਿਹੜੀ ਗੱਲ ਕਰ ਰਿਹਾ ਉਹ ਕੁਲਵਿੰਦਰ ਸਿੰਘ ਹੈ ਜੋ ਮੌਜੂਦਾ ਸਰਪੰਚਾ ਪਿੰਡ ਦਾ ਤੇ ਕੁਲਵਿੰਦਰ ਸਿੰਘ ਦੇ ਬਿਆਨ ਤੇ ਜਿਹੜਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਜੋ ਵੀ ਦੋਸ਼ੀ ਹੈ ਉਸ ਬੰਦੀ ਸਾਡੇ ਵੱਲੋਂ ਜਿਹੜੀਆਂ ਟੈਕਨੀਕਲ ਟੀਮਾਂ ਬਣਾਈਆਂ ਗਈਆਂ ਜੋ ਟੀਮਾਂ ਵੱਲੋਂ ਜਲਦੀ ਜਿਹੜਾ ਅਸਲ ਦੋਸ਼ੀ ਨੂੰ ਟ੍ਰੇਸ ਕਰਕੇ ਤੇ ਉਹਨੂੰ ਜਿਹੜਾ ਗ੍ਰফতার ਕੀਤਾ ਜਾਊਗਾ ਤੇ ਗਲੇਰੀ ਕਾਰਵਾਈ ਪਹੁੰਚ ਲੈਣੀ ਹੈ। ਬਿਲਕੁਲ ਅਸੀਂ ਜਿਹੜਾ ਉਹਨਾਂ ਦਾ ਬਿਆਨ ਲਿਖ ਰਹੇ ਹਾਂ ਜੋ ਬਿਆਨ ਤਾ ਕੋਈ ਬੰਦੀ ਕਾਰਵਾਈ ਉਹ ਜਿਹੜੀ ਪਹੁੰਚ ਲੈਣ ਦੀ ਹੈ।